ਸੁਣੀ, ਕੋਈ ਕੁਝ ਨਹੀਂ। ਅਸੀਂ ਤਾਂ ਫਿਰ ਮੈਨੂੰ ਮਾਰਿਆ ਕਾਪੇ ਦੋ, ਮੈਂ ਅਸੀਂ ਦੋਨੋਂ ਸੀਗੇ। ਪਹਿਲਾਂ ਇਹਨੂੰ ਮਾਰਿਆ, ਇਹਨੂੰ ਜਦੋਂ ਮਾਰਿਆ ਮੈਂ ਕੋ ਹੱਥ ਕਰਤਾ ਤੇ ਮੇਰੇ ਹੱਥ ਦੇ ਬ- ਹੱਥ ਅੰਗੂਠਾ ਕੱਟਿਆ ਗਿਆ ਸਾਰਾ, ਏਦਾਂ ਵਿੱਚ ਟੱਕ ਟੱਕ ਲੱਗ ਗਿਆ। ਉਹਨਾਂ ਨੇ ਹਨੇਰੇ 'ਚ ਖੜੇ, ਜਿਵੇਂ ਸ਼ਾਇਦ ਲੁੱਟਣ ਵਾਲਾ ਕੋਈ ਵੀ ਹੋ ਸਕਦਾ ਕਿੱਦਾਂ ਵੀ, ਪਰ ਉਹਨਾਂ ਨੇ ਜਦੋਂ ਅਸੀਂ ਹਨੇਰੇ ਦੇ ਵਿੱਚ ਉਹਨਾਂ ਨੇ ਸਾਨੂੰ ਵੇਖਿਆ ਨਾ ਤੇ ਮਾਰਨਾ ਸ਼ੁਰੂ ਕਰਤਾ। ਮੈਂ ਡਿੱਗਿਆ, ਮੈਨੂੰ ਹੋਰ ਮਾਰੀ ਗਿਆ, ਹੋਰ ਮਾਰੀ ਗਿਆ, ਤੇ ਫਿਰ ਤਿੰਨ ਚਾਰ ਵਾਰੀ ਮਾਰੇ ਕਾਪੇ ਮੈਨੂੰ। ਤੇ ਉਸ ਤੋਂ ਬਾਅਦ ਫਿਰ ਮੈਂ ਵੀ ਭੱਜ ਕੇ ਘਰਾਂ ਦੇ ਵਿੱਚ ਵੜ ਗਿਆ ਤੇ ਫਿਰ ਮੈਂ ਆਪਦੀ ਜਾਨ ਬਚਾਈ।
ਤੁਸੀਂ ਰਾਤ ਦੇ ਐਡਮਿਟ ਹੋਏ ਹੋ, ਐਮਐਲਆਰ ਕੱਟੀ ਗਈ ਇੱਥੋਂ ਤੇ ਕੀ ਪੁਲਿਸ ਅਧਿਕਾਰੀ ਕੋਈ ਆਇਆ ਤੁਹਾਡਾ ਬਿਆਨ ਲੈਣ?
ਪੁਲਿਸ ਅਧਿਕਾਰੀ ਕੋਈ ਨਹੀਂ ਆਇਆ ਤੇ ਨਾ ਹੀ ਕੋਈ ਡਾਕ- ਡਾਕਟਰਾਂ ਦਾ ਵੀ ਕੋਈ ਨਹੀਂ ਇੱਥੇ ਆਇਆ। ਸੋ ਰਾਤ ਤਾਂ ਇਦਾਂ ਹੀ ਹੈ, ਕੋਈ ਇੰਜੈਕਸ਼ਨ ਵਗੈਰਾ ਦਰਦ ਦਾ ਜਿਵੇਂ ਵੀ ਕੁਝ ਰਾਤ ਜਿਹੜਾ ਟ੍ਰੀਟਮੈਂਟ ਇਹਨਾਂ ਕੀਤਾ ਉਹੀ ਹੈ, ਹੁਣ ਉਸ ਤੋਂ ਬਾਅਦ ਕੋਈ ਨਹੀਂ ਆਇਆ।
ਹਾਂ। ਤੜਕੇ ਦੀ ਕੋਈ ਦਵਾਈ ਨਹੀਂ ਲੱਗੀ?
ਕੋਈ ਇੱਕ ਵਾਰ ਵੀ ਨਹੀਂ ਆਇਆ।
ਤਕਰੀਬਨ ਢਾਈ ਵਜੇ ਦਾ ਸਮਾਂ ਹੋ ਗਿਆ। ਤੁਸੀਂ ਰਾਤ ਕਿੰਨੇ ਵਜੇ ਐਡਮਿਟ ਹੋਏ ਹੋ?
ਰਾਤ ਅਸੀਂ ਹੋ ਗਏ ਸੀ ਬਾਰਾਂ ਕੋਈ ਗਿਆਰਾਂ ਬਾਰਾਂ ਵਜੇ ਦੇ।
ਬਾਰਾਂ ਵਜੇ।
ਹਾਂਜੀ।
ਆ ਆ ਹਾਲ ਆ ਜਿੱਥੇ ਨਾ ਤਾਂ ਕੋਈ ਇਸ ਹਸਪੀਟਲ ਦੇ ਵਿੱਚ ਇਹਨਾਂ ਦਾ ਇਲਾਜ ਲਈ ਆਇਆ, ਕਿਉਂਕਿ ਰਾਤ ਜਿਹੜੀ ਦਵਾਈ ਲਾਤੀ ਲਾਤੀ, ਪਰਿਵਾਰ ਕਹਿੰਦਾ ਸਾਡਾ ਕੋਈ ਹਾਲ ਪੁੱਛਣ ਵੀ ਨਹੀਂ ਆਇਆ। ਉਸ ਤੋਂ ਬਾਅਦ ਨਾ ਹੀ ਕੋਈ ਪੁਲਿਸ ਅਧਿਕਾਰੀ ਆਇਆ। ਤੁਹਾਡੇ ਹਲਕੇ ਦੇ ਵਿੱਚ, ਤੁਹਾਡੇ ਇਲਾਕੇ ਦੇ ਵਿੱਚ ਨੌਜਵਾਨਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲੇ ਹੋ ਰਹੇ ਆ।
ਬਾਅਦ ਕੁਝ ਵੀ ਨਹੀਂ, ਮੈਨੂੰ ਮੈਨੂੰ ਟੈਟਨਸ ਦਾ ਇੰਜੈਕਸ਼ਨ ਵੀ ਨਹੀਂ ਲਾਇਆ। ਉਸ ਤੋਂ ਬਾਅਦ ਬਈ ਵੀ ਦਰਦ ਵੀ ਹੋਈ ਜਾਂਦਾ, ਦਰਦ ਦਾ ਕੋਈ ਇੰਜੈਕਸ਼ਨ ਵਗੈਰਾ ਕੁਝ ਨਹੀਂ ਲਾ ਕੇ ਜਾਏ।
ਅਸੀਂ
ਐਕਚੁਅਲੀ ਅੰਧੇਰਾ ਕਾਫੀ ਸੀ ਤੇ ਅੰਧੇਰੇ 'ਚ ਪਤਾ ਨਹੀਂ ਚੱਲਿਆ ਜੀ ਵੀ ਕਿੱਦਾਂ ਦੇ ਬੰਦੇ ਸੀ, ਬਟ ਹਾਂ ਵੀ ਜੇ ਸਾਹਮਣੇ।
ਪਰੇਸ਼ਾਨੀ ਨਾ ਝੱਲੋ, ਇਦਾਂ ਹੀ ਦੱਸ ਦਿਓ ਸਾਰੀ ਗੱਲਬਾਤ, ਕੀ ਘਟਨਾ ਹੋਈ ਆ ਤੁਹਾਡੇ ਨਾਲ, ਕਦੋਂ ਹੋਈ ਆ, ਕੀ ਸਮਾਂ ਸੀ?
ਬਈ ਨਾ ਰਾਤ ਦਸ ਕੁ ਵਜੇ ਅਸੀਂ ਦਸ ਵਜੇ ਸੈਰ ਕਰਨ ਚਲੇ ਗਏ, ਰੋਟੀ ਰੂਟੀ ਖਾ ਕੇ ਵੀ ਸੈਰ ਕਰਨ ਚੱਲ ਗਏ, ਤੇ ਜਦੋਂ ਸੈਰ ਕਰਕੇ ਪਿੰਡ 'ਚ, ਪਿੰਡ ਦੇ ਵਿੱਚ ਹੀ, ਬਾਹਰ ਵੀ ਨਹੀਂ ਅਸੀਂ ਗਏ, ਤੇ ਜਦੋਂ ਆ ਰਹੇ ਸੀ ਪਿੰਡ ਦੇ ਤੇ ਆਂਦਿਆਂ ਨਾਲ ਨਾ ਦੋ ਮੁੰਡੇ ਆਏ ਮੋਟਰਸਾਈਕਲ ਤੇ, ਆਂਦਿਆਂ ਨਾਲ ਹੀ ਉਹਨਾਂ ਕਾਪੇ ਮਾਰਨੇ ਸ਼ੁਰੂ ਕਰਤੇ ਸਾਨੂੰ।
ਹੂੰ ਹੂੰ ਅੱਛਾ।
ਕੋਈ ਗੱਲ ਨਹੀਂ ਸੁਣੀ, ਕੋਈ ਕੁਝ ਨਹੀਂ। ਅਸੀਂ ਤਾਂ ਫਿਰ ਮੈਨੂੰ ਮਾਰਿਆ ਕਾਪੇ ਦੋ, ਮੈਂ ਅਸੀਂ ਦੋਨੋਂ ਸੀਗੇ।
ਹੂੰ
ਪਹਿਲਾਂ ਇਹਨੂੰ ਮਾਰਿਆ, ਇਹਨੂੰ ਜਦੋਂ ਮਾਰਿਆ ਮੈਂ ਕੋ ਹੱਥ ਕਰਤਾ ਤੇ ਮੇਰੇ ਹੱਥ ਦੇ ਬ- ਹੱਥ ਅੰਗੂਠਾ ਕੱਟਿਆ ਗਿਆ ਸਾਰਾ, ਏਦਾਂ ਵਿੱਚ ਟੱਕ ਟੱਕ ਲੱਗ ਗਿਆ।
ਹੂੰ ਹੂੰ
ਉਸ ਤੋਂ ਬਾਅਦ ਬਾਈ ਫਿਰ ਉਹਨਾਂ ਨੇ ਕੀ ਕੀਤਾ ਵੀ ਮੈਂ ਡਿੱਗ ਗਿਆ ਤੇ ਮੈਨੂੰ ਮਾਰੀ ਗਿਆ। ਇਹ ਬਿਲ- ਇਹ ਚਲਾ ਗਿਆ ਸੀ ਇੱਕ ਸੋਟੀ ਵਗੈਰਾ ਚੱਕਣ ਦੀ ਸੇਫਟੀ ਲਈ ਵੀ ਚੱਲ ਬਚਾਅ ਕਰੀਏ ਕਿਵੇਂ। ਮੈਂ ਡਿੱਗਿਆ, ਮੈਨੂੰ ਹੋਰ ਮਾਰੀ ਗਿਆ, ਹੋਰ ਮਾਰੀ ਗਿਆ, ਤੇ ਫਿਰ ਤਿੰਨ ਚਾਰ ਵਾਰੀ ਮਾਰੇ ਕਾਪੇ ਮੈਨੂੰ। ਤੇ ਉਸ ਤੋਂ ਬਾਅਦ ਫਿਰ ਮੈਂ ਵੀ ਭੱਜ ਕੇ ਘਰਾਂ ਦੇ ਵਿੱਚ ਵੜ ਗਿਆ ਤੇ ਫਿਰ ਮੈਂ ਆਪਦੀ ਜਾਨ ਬਚਾਈ।
ਇਹ ਤੁਹਾਡੇ ਘਰਾਂ ਦੇ ਨਜ਼ਦੀਕ ਹੀ ਹਮਲਾ ਹੋਇਆ?
ਇਹ ਪਿੰਡ ਦੇ ਵਿੱਚ ਦੀ ਗੱਲ ਹੈ ਜੀ। ਹਾਂਜੀ, ਪਿੰਡ ਦੇ ਵਿੱਚ।
ਪਿੰਡ ਦੇ ਵਿੱਚ ਦਸ ਕੁ ਵਜੇ ਦਾ ਸਮਾਂ ਸੀ?
ਹਾਂਜੀ ਹਾਂਜੀ ਬਾਈ ਜੀ।
ਕੋਈ ਕੋਈ ਪੁਰਾਣੀ ਤੁਹਾਡੀ ਰੰਜਿਸ਼ ਜਾਂ ਕੋਈ ਕਿਸੇ ਨਾਲ ਕੋਈ ਵੈਰ ਵਿਰੋਧ ਤਾਂ ਨਹੀਂ ਸੀ?
ਨਾ ਨਾ ਬਾਈ, ਕੋਈ ਰੰਜਿਸ਼ ਨਹੀਂ ਹੈਗੀ, ਕੋਈ ਏਦਾਂ ਦਾ ਹੈ ਹੀ ਨਹੀਂ ਆਪਣਾ ਕਿਸੇ ਨਾਲ ਵੀ, ਕੋਈ ਪੁਰਾਣਾ ਨਹੀਂ ਹੈਗਾ।
ਹੂੰ। ਠੀਕ ਹੈ। ਅੱਛਾ, ਜਿਹੜੇ ਵਿਅਕਤੀ ਤੁਹਾਡੇ ਤੇ ਹਮਲਾ ਕਰਨ ਆਇਆ, ਕੋਈ ਮੂੰਹ ਬੱਧੇ ਸੀ, ਕੌਣ ਸੀ, ਪੰਜਾਬੀ ਸੀ, ਕਿੱਦਾਂ ਦਾ ਹੁਲੀਆ ਸੀਗਾ ਉਹਨਾਂ ਦਾ?
ਬਈ ਮੂੰਹ ਤਾਂ ਨਹੀਂ ਬੱਧੇ, ਇਦਾਂ ਹੀ ਸੀਗੀ ਵੀ ਥੋੜਾ ਹਨੇਰਾ ਸੀਗਾ, ਹਨੇਰੇ ਦਾ ਉਹਨਾਂ ਨੇ ਹਨੇਰੇ 'ਚ ਖੜੇ, ਜਿਵੇਂ ਸ਼ਾਇਦ ਲੁੱਟਣ ਵਾਲਾ ਕੋਈ ਵੀ ਹੋ ਸਕਦਾ ਕਿੱਦਾਂ ਵੀ, ਪਰ ਉਹਨਾਂ ਨੇ ਜਦੋਂ ਅਸੀਂ ਹਨੇਰੇ ਦੇ ਵਿੱਚ ਉਹਨਾਂ ਨੇ ਸਾਨੂੰ ਵੇਖਿਆ ਨਾ ਤੇ ਮਾਰਨਾ ਸ਼ੁਰੂ ਕਰਤਾ।
ਹੂੰ ਹੂੰ
ਪਰ ਪ੍ਰੋਪਰ ਮਤਲਬ ਫੇਸ ਦੇਖ ਨਹੀਂ ਰਿਹਾ ਸੀ ਉੱਥੇ ਹਨੇਰੇ ਵਿੱਚ।
ਠੀਕ ਹੈ।
ਹਾਂਜੀ।
ਕੋਈ ਮੂੰਹ ਬੱਧੇ ਹੋਏ ਸੀ ਜਾਂ?
ਨਾ ਨਾ, ਮੂੰਹ ਨਹੀਂ ਬੱਧੇ ਬਈ, ਇਦਾਂ ਹੀ ਸੀਗੇ।
ਖੁੱਲੇ ਮੂੰਹ ਸੀ?
ਹਾਂਜੀ ਹਾਂਜੀ।
ਨੰਗੇ ਮੂੰਹ ਆਏ ਆ?
ਨੰਗੇ ਮੂੰਹ ਸੀ।
ਕੀ ਕੁਝ ਕੱਲੇ ਕਾਪਾ ਸੀ ਜਾਂ ਕੋਈ ਹੋਰ ਹਥਿਆਰ ਵੀ?
ਬਈ ਅਸੀਂ ਤਾਂ ਜਦੋਂ ਉਹਨਾਂ ਦੇ ਕੋਲ ਗਏ ਵੀ ਨੇੜੇ ਆਏ ਸਾਡੇ, ਵਿੱਚੋਂ ਕੱਢੇ ਉਹਨੇ ਕਾਪੇ ਤੇ ਮਾਰਨੇ ਸ਼ੁਰੂ ਕਰ। ਬਾਕੀ ਪਤਾ ਨਹੀਂ ਸ਼ਾਇਦ ਉਹਨਾਂ ਤੋਂ ਪਿਸਟਲ ਵੀ ਹੋਵੇ, ਕੋਈ ਹੋਰ ਵੀ ਚੀਜ਼ ਹੋ ਸਕਦੀ, ਕਿਉਂਕਿ ਕਾਪੇ ਤਾਂ ਲਈ ਫਿਰ ਕਾਪੇ ਜਿਹੜੇ ਸਾਨੂੰ ਮਾਰੇ ਉਹਨਾਂ ਨੇ ਕਾਪੇ ਦਾ।
ਕਾਪੇ ਤੁਹਾਡੇ ਵੱਜੇ ਹੋਏ।
ਹਾਂਜੀ।
ਤੁਸੀਂ ਰਾਤ ਦੇ ਐਡਮਿਟ ਹੋਏ ਹੋ, ਐਮਐਲਆਰ ਕੱਟੀ ਗਈ ਇੱਥੋਂ ਤੇ ਕੀ ਪੁਲਿਸ ਅਧਿਕਾਰੀ ਕੋਈ ਆਇਆ ਤੁਹਾਡਾ ਬਿਆਨ ਲੈਣ?
ਪੁਲਿਸ ਅਧਿਕਾਰੀ ਕੋਈ ਨਹੀਂ ਆਇਆ ਤੇ ਨਾ ਹੀ ਕੋਈ ਡਾਕ- ਡਾਕਟਰਾਂ ਦਾ ਵੀ ਕੋਈ ਨਹੀਂ ਇੱਥੇ ਆਇਆ। ਸੋ ਰਾਤ ਦਾ ਇਦਾਂ ਹੀ ਹੈ, ਕੋਈ ਇੰਜੈਕਸ਼ਨ ਵਗੈਰਾ ਦਰਦ ਦਾ ਜਿਵੇਂ ਵੀ ਕੁਝ ਰਾਤ ਜਿਹੜਾ ਟ੍ਰੀਟਮੈਂਟ ਇਹਨਾਂ ਕੀਤਾ ਉਹੀ ਹੈ, ਹੁਣ ਉਸ ਤੋਂ ਬਾਅਦ ਕੋਈ ਨਹੀਂ ਆਇਆ।
ਤੜਕੇ ਦੀ ਕੋਈ ਦਵਾਈ ਹੁਣ ਤਕਰੀਬਨ ਢਾਈ ਵਜੇ ਦਾ ਸਮਾਂ ਹੋ ਗਿਆ, ਤੁਸੀਂ ਰਾਤ ਕਿੰਨੇ ਵਜੇ ਐਡਮਿਟ ਹੋਏ ਹੋ?
ਕੋਈ ਇੱਕ ਵਾਰ ਵੀ ਨਹੀਂ ਆਇਆ। ਰਾਤ ਅਸੀਂ ਹੋ ਗਏ ਸੀ ਬਾਰਾਂ ਕੋਈ ਗਿਆਰਾਂ ਬਾਰਾਂ ਵਜੇ ਦੇ।
ਬਾਰਾਂ ਵਜੇ।
ਹਾਂਜੀ।
ਆ ਆ ਹਾਲ ਆ ਜਿੱਥੇ ਨਾ ਤਾਂ ਕੋਈ ਇਸ ਹਸਪੀਟਲ ਦੇ ਵਿੱਚ ਇਹਨਾਂ ਦਾ ਇਲਾਜ ਲਈ ਆਇਆ, ਕਿਉਂਕਿ ਰਾਤ ਜਿਹੜੀ ਦਵਾਈ ਲਾਤੀ ਲਾਤੀ, ਪਰਿਵਾਰ ਕਹਿੰਦਾ ਸਾਡਾ ਕੋਈ ਹਾਲ ਪੁੱਛਣ ਵੀ ਨਹੀਂ ਆਇਆ। ਉਸ ਤੋਂ ਬਾਅਦ ਨਾ ਹੀ ਕੋਈ ਪੁਲਿਸ ਅਧਿਕਾਰੀ ਆਇਆ। ਵੀ ਤੁਹਾਡੇ ਹਲਕੇ ਦੇ ਵਿੱਚ, ਤੁਹਾਡੇ ਇਲਾਕੇ ਦੇ ਵਿੱਚ ਨੌਜਵਾਨਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲੇ ਹੋ ਰਹੇ ਆ, ਕੀ ਪੁਲਿਸ ਪ੍ਰਸ਼ਾਸਨ, ਬਈ ਪੁਲਿਸ ਪ੍ਰਸ਼ਾਸਨ ਨਾਲ ਤੁਸੀਂ ਗੱਲਬਾਤ ਕੀਤੀ ਕੋਈ, ਤੁਸੀਂ ਰਿਪੋਰਟ ਦਰਜ ਕਰਾਈ?
ਬਈ ਅਸੀਂ ਤਾਂ ਕਿਹਾ ਵੀ ਪੁਲਿਸ ਆਇਆ ਹੀ ਨਹੀਂ ਕੋਈ ਸਾਡੇ ਕੋਲ ਬਈ ਇੱਥੇ, ਵੀ ਅਸੀਂ ਹਸਪੀਟਲ ਹੈਗੇ ਹਾਂ ਹੁਣ।
ਇਹ ਇਹ ਤਾਂ ਇਸ ਮਸਲੇ 'ਚ ਤਾਂ ਡਾਕਟਰ ਆਪ ਇਨਕੁਆਇਰੀ ਕਰਦੇ ਆ, ਡਾਕਟਰ ਆਪ ਪੁਲਿਸ ਨੂੰ ਇਤਲਾਹ ਦੇ ਦਿੰਦੇ ਆ।
ਪਰ ਸਾਡੇ ਕੋਲ ਤਾਂ ਨਹੀਂ ਕੋਈ ਪਹੁੰਚਿਆ ਅਜੇ ਤੱਕ ਤਾਂ। ਪੁਲਿਸ ਨੇ, ਡਾਕਟਰ ਨੇ ਇਤਲਾਹ ਕੀਤੀ ਹੋਊਗੀ, ਸ਼ਾਇਦ ਨਹੀਂ ਕੀਤੀ, ਪਰ ਸਾਡੇ ਕੋਲ ਆਂਦਾ ਸਾਨੂੰ ਫੇਰ ਹੀ ਪਤਾ ਲੱਗਣਾ ਸੀ ਬਈ।
ਹੂੰ ਨਹੀਂ ਆਇਆ।
ਕੋਈ ਕੋਈ ਵੀ ਨਹੀਂ ਆਇਆ ਬਈ ਮੁਲਾਜ਼ਮ।
ਮਾਤਾ, ਕੋਈ ਜਿਵੇਂ ਇਹ ਬੱਚੇ ਦੱਸਦੇ ਆ ਕਿ ਰਾਤ ਅਸੀਂ ਰੋਟੀ ਪਾਣੀ ਖਾ ਕੇ ਤੁਰਨ ਗਏ, ਕੋਈ ਤੁਹਾਡੀ ਪੁਰਾਣੀ ਕੋਈ ਰੰਜਿਸ਼ ਤਾਂ ਕੋਈ ਲੜਾਈ ਝਗੜਾ ਤਾਂ ਨਹੀਂ ਸੀ?
ਆਪਣੇ ਬੱਚੇ ਤਾਂ ਸਾਰੇ ਬਸ ਪੜ੍ਹਾਈ ਲਿਖਾਈ ਸੀਗੇ ਨਾ।
ਹੂੰ।
ਤੇ ਕੋਈ ਨਹੀਂ ਇਹਨਾਂ ਬਸ ਰੋਟੀ ਖਾ ਕੇ ਤੇ ਮਾੜੀ ਮੋਟੀ ਸੈਰ ਕਰਕੇ ਕਦੇ ਕੋਠੇ ਦੇ ਉੱਪਰ ਕਰ ਲੈਂਦੇ ਸੀ।
ਠੀਕ ਹੈ ਜੀ।
ਕਦੇ ਮਾੜਾ ਮੋਟਾ ਰਸਤੇ 'ਚ ਕਰ ਲੈਂਦੇ ਸੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਹਾਦਸਾ ਵਾਪਰੇ ਦਾ ਤੁਹਾਨੂੰ ਘਰੇ ਦੱਸਿਆ?
ਸਾਡੇ ਉਹ ਵੱਡੇ ਦੇ ਵੀਰੇ ਮਣੇ ਆਇਆ ਫੋਨ।
ਹੂੰ।
ਤੇ ਤਾਂ ਅਸੀਂ ਤਾਂ ਵੀ ਬਾਬੇ ਦਾ ਸਾਧ ਸੰਗ ਲਾਈ ਖੜੇ ਸੀ।
ਜੀ।
ਤੇ ਸਾਨੂੰ ਤਾਂ ਪਤਾ ਹੀ ਨਹੀਂ ਸੀ, ਘਰੇ ਬੈਠੇ ਨੂੰ ਅਸੀਂ ਕਿਹਾ ਵੀ, ਤੇ ਇਹ ਕਹਿੰਦੇ ਵੀ ਚੱਲ ਇਹਨਾਂ ਕੋ ਥਾਂ ਪਕਾ ਰਹੀ ਸੈਰ ਰੋਟੀ ਖਾਧੀ ਤਾਂ।
ਹੂੰ।
ਤੇ ਉਦੋਂ ਪਤਾ ਲੱਗਾ ਜਦੋਂ ਸਾਡੇ ਉਹ ਵੀ ਭੈਣ ਦੀ ਕੁੜੀ ਸੀ, ਮੁੰਡਾ ਹੈਗਾ ਸੀ, ਤੇ ਉਹਨੇ ਫੋਨ ਕੀਤਾ ਸੀ ਵੀ ਤੁਹਾਡੇ ਤਾਂ ਮੁੰਡਿਆਂ ਨੂੰ ਕਾਪਿਆਂ ਨਾਲ ਵੱਢ ਗਏ।
ਜੀ।
ਤਾਂ ਫਿਰ ਉਹਨੇ ਫੋਨ ਕੀਤਾ ਘਰੇ, ਤਾਂ ਅਸੀਂ ਤਾਂ ਸਾਰੇ ਭੱਜ ਭੁੱਜ ਕੇ ਗਏ, ਅਸੀਂ ਤਾਂ ਰੋਂਦੇ ਕਰਲਾਂਦੇ। ਤਾਂ ਫਿਰ ਰਾਤ ਲਿਆਂਦਾ ਇੱਥੇ ਤੇ ਆ ਮਾੜਾ ਮੋਟਾ ਕੀਤਾ ਤੇ ਰਾਤੀ ਪੱਟੀ ਪੁੱਟੀ ਲਾਈ ਨੇ, ਉਹ ਤੋਂ ਪਿੱਛੇ ਆਏ ਨਹੀਂ ਕੋਈ।
ਉਸ ਤੋਂ ਬਾਅਦ ਕੋਈ ਨਹੀਂ ਆਇਆ?
ਸਵੇਰੇ ਇੱਕ ਪੈਰਾਸੀਟਾਮੋਲ ਗੋਲੀ ਸ਼ਾਇਦ ਦੇ ਕੇ ਗਏ ਨੇ ਇੱਕ, ਉਹ ਦੇ ਰੱਖ ਕੇ ਗਏ ਇੱਥੇ, ਬਸ ਉਹੀ ਗੱਲ।
ਕੋਈ ਨਹੀਂ ਆਇਆ।
ਕੋਈ ਅਹ, ਪੱਟੀ ਵੀ ਰਾਤ ਦੀ ਕੀਤੀ ਹੋਈ ਆ?
ਰਾਤ ਦੀ ਕੀਤੀ ਬਈ, ਉਹ ਪਤਾ ਨਹੀਂ ਟਾਂਕੇ ਲੱਗੇ ਰਾਤ ਜਿਹੜੇ ਲੱਗੇ ਸੀ, ਉਸ ਤੋਂ ਬਾਅਦ ਕੁਝ ਵੀ ਨਹੀਂ। ਮੈਨੂੰ ਮੈਨੂੰ ਟੈਟਨਸ ਦਾ ਇੰਜੈਕਸ਼ਨ ਵੀ ਨਹੀਂ ਲਾਇਆ ਉਸ ਤੋਂ ਬਾਅਦ ਬਈ, ਵੀ ਦਰਦ ਵੀ ਹੋਈ ਜਾਂਦਾ, ਦਰਦ ਦਾ ਕੋਈ ਇੰਜੈਕਸ਼ਨ ਵਗੈਰਾ ਕੁਝ ਨਹੀਂ ਲਾ ਕੇ ਜਗ੍ਹਾ।
ਤੁਸੀਂ ਗਏ ਡਾਕਟਰ ਕੋਲੇ ਵੀ ਡਾਕਟਰ ਸਾਹਿਬ ਨੂੰ ਵੀ ਵੀ ਸਾਡਾ ਪੇਸ਼ੈਂਟ ਵੇਖੋ, ਤੁਸੀਂ ਗਿਆ ਕੋਈ ਜੀ?
ਐਕਸਰੇ ਕਰਾਓ, ਐਕਸਰੇ ਵਾਲੇ ਪਾਸੇ ਗਏ ਸੀ, ਕਰਾ ਕੇ ਆ ਗਏ ਸੀ।
ਐਕਸਰੇ ਕਰਵਾਏ ਬਈ।
ਐਕਸ-ਰੇ ਕਰਵਾਤੇ?
ਹਾਂਜੀ ਹਾਂਜੀ।
ਐਕਸ-ਰੇ ਦੇ ਵਿੱਚ ਫ੍ਰੈਕਚਰ ਤੋਂ ਬਚਦਾ ਕੀ ਆਇਆ?
ਐਕਸਰੇ ਦਾ ਜੀ ਰਿਪੋਰਟ ਸਾਨੂੰ ਤਾਂ ਦਿੱਤੀ ਨਹੀਂ ਉਹਨਾਂ ਨੇ।
ਰਿਪੋਰਟ ਵੀ ਨਹੀਂ ਆਈ।
ਹਾਂਜੀ, ਰਿਪੋਰਟ।
ਕਿੰਨੇ ਟਾਂਕੇ ਲੱਗਿਆ ਬਾਈ?
ਟਾਂਕੇ ਤਾਂ ਬਈ ਕਾਫੀ ਲੱਗੇ, ਮੈਨੂੰ ਰਾਤ ਨੂੰ ਤਾਂ ਕੋਈ ਯਾਦ ਵੀ ਨਹੀਂ ਸੀ, ਮੈਨੂੰ ਇੰਜੈਕਸ਼ਨ ਲਾਤਾ ਇਹਨਾਂ ਨੇ ਕਾਫੀ ਟਾਂਕੇ ਲੱਗੇ, ਬ- ਕਾਫੀ ਠੱਕ ਜਿਹਾ ਲੱਗਿਆ।
ਇਕੱਲੇ ਹੱਥ ਤੇ ਵੱਜੀ ਆ ਸੱਟ ਜਾਂ ਕਿਤੇ ਹੋਰ ਵੀ ਲੱਗੇ?
ਇੱਧਰ ਵੀ ਲੱਗੇ, ਜਿੱਦਾਂ ਇੱਥੇ ਵੀ ਟੱਕ, ਬਾਂਹ ਤੇ ਬਾਂਹ ਤੇ ਮਾਰਿਆ ਕਾਪਾ, ਇੱਧਰ ਵੀ ਮਾਰਿਆ ਕਾਪਾ। ਜਿੱਦਾਂ ਮੇਰੇ ਇੱਥੇ ਮੈਨੂੰ ਐਦਾਂ ਮੈਂ ਹੱਥ ਨਾਲ ਹੋਲਡ ਕੀਤਾ ਤੇ ਉਹਨਾਂ ਮੇਰੇ ਮਾਰਿਆ ਤਾਂ ਸਿਰ ਤੇ ਸੀਗਾ, ਪਰ ਮੈਂ ਤਾਂ ਬਚਾ ਲਿਆ ਆਪਦੇ ਸਿਰ ਨੂੰ।
ਉਹ ਹੱਥ ਤੇ ਵੱਜ ਠੀਕ ਹੈ।
ਹਾਂਜੀ, ਹੱਥ ਤੇ ਵੱਜ ਗਏ।
ਨਾਲ ਤੁਹਾਡੇ ਅ, ਬਾਈ ਸੀਗਾ ਨਾਲ?
ਹਾਂ, ਨਾਲ ਹੀ ਸੀਗਾ।
ਇੱਧਰ ਵੀ ਗੱਲਬਾਤ ਕਰ ਲੈਣਾ। ਬਾਈ, ਤੁਹਾਡੇ ਕਿੱਥੇ ਸੱਟ ਲੱਗੀ ਹੋਈ ਹੈ?
ਅਹ ਬਾਈ ਜੀ, ਮੇਰੇ ਗਰਦਨ ਤੇ ਸੱਟ ਵੱਜੀ ਹੈ ਜੀ।
ਗਰਦਨ ਤੇ ਵੱਜੀ।
ਹਾਂਜੀ।
ਜਿਵੇਂ ਬਾਈ ਦੱਸਦਾ ਕਿ ਨੰਗੇ ਮੂੰਹ ਸੀਗੇ ਉਹਨਾਂ ਦੇ, ਕੋਈ ਪਛਾਣ ਹੋਈ? ਕੋਈ ਕੋਈ ਹੁਲੀਆ ਧਿਆਨ ਚ ਹੈ ਕਿਦਾਂ ਦਾ ਸੀ?
ਐਕਚੁਅਲੀ ਅੰਧੇਰਾ ਕਾਫੀ ਸੀ ਤੇ ਅੰਧੇਰੇ 'ਚ ਪਤਾ ਨਹੀਂ ਚੱਲਿਆ ਜੀ ਵੀ ਕਿੱਦਾਂ ਦੇ ਬੰਦੇ ਸੀ, ਬਟ ਹਾਂ ਵੀ ਜੇ ਸਾਹਮਣੇ ਆ ਜਾਣ ਤਾਂ ਮੈਂ ਪਛਾਣ ਲੂੰਗਾ ਉਹਨਾਂ ਨੂੰ ਜੀ।
ਜੇ ਬੰਦੇ ਮਤਲਬ ਪੁਲਿਸ ਫੜਦੀ ਆ ਤਾਂ ਤੁਸੀਂ ਵੈਰੀਫਾਈ ਕਰ ਸਕਦੇ ਹੋ ਵੀ ਉਹੀ ਆ।
ਹਾਂਜੀ। ਹਾਂਜੀ। ਹਾਂਜੀ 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 ਬਿਲਕੁਲ, ਮੈਂ ਵੈਰੀਫਾਈ ਕਰ ਉਹਦਾ ਧਿਆਨ 'ਚ ਨਹੀਂ ਆ ਰਿਹਾ ਕਿਉਂਕਿ ਅੰਧੇਰਾ ਕਾਫੀ ਸੀ।
ਹੁਲੀਆ ਨਹੀਂ ਧਿਆਨ ਚ ਆ ਰਿਹਾ। ਕੋਈ ਲੁੱਟਾਂ ਖੋਹਾਂ ਵਾਲਾ ਲੱਗਦਾ ਸੀ? ਕੋਈ ਤੁਹਾਡੇ ਤੋਂ ਲੁੱਟ ਖੋਹ ਵੀ ਹੋਈ ਆ ਜਾਂ ਸਿੱਧਾ ਵਾਰ ਹੀ ਕੀਤਾ ਗਿਆ?
ਕੋਈ ਫੋਨ ਲੈ ਕੇ ਗਏ ਆ ਜੀ ਇੱਕ।
ਮਗਰੋਂ ਲੈ ਗਿਆ ਜਾਂ ਪਹਿਲਾਂ ਵਾਰ ਪਹਿਲਾਂ ਖੋ- ਖੋਇਆ ਗਿਆ?
ਐਕਚੁਅਲੀ ਜਿੱਦਾਂ ਉਹ ਰੁਕੇ ਆ ਨਾ, ਉਹਨਾਂ ਨੇ ਸਾਡੇ ਤੇ ਅਹ, ਤੇਜ਼ ਹਥਿਆਰ ਵਾਰ ਕਰਨੇ ਸਟਾਰਟ ਕਰਤੇ ਜੀ।
ਹੂੰ
ਪਹਿਲਾਂ ਮੇਰੇ ਤੇ ਕਰਿਆ, ਫਿਰ ਇਹ ਛੋਟੇ ਬਾਈ ਤੇ ਕਰਿਆ ਜੀ ਮੇਰੇ।
ਹੂੰ
ਠੀਕ ਹੈ ਜੀ, ਇਹ ਜਿੱਦਾਂ ਮੇਰੇ ਤਾਏ ਜੀ ਦਾ ਲੜਕੇ ਆ।
ਸਕੇ ਭਰਾ ਹੋ ਜਾਂ ਚਾਚੇ ਤਾਏ ਦੇ?
ਅਹ, ਮੇਰੇ ਅਹ, ਤਾਏ ਜੀ ਦਾ ਲੜਕਾ ਜੀ ਇਹ।
ਤਾਏ ਜੀ ਦਾ ਲੜਕਾ ਹੈ।
ਹਾਂਜੀ।
ਮਤਲਬ ਚਾਚੇ ਤਾਏ ਦੇ ਲੜਕੇ ਹੋ। ਬਾਈ, ਕੋਈ ਰੰਜਿਸ਼ ਕੋਈ ਸਕੂਲੀ ਕਾਲਜ ਦੀ ਕੋਈ ਉਦਾਂ ਦੀ ਕੋਈ ਗੱਲਬਾਤ ਤਾਂ ਨਹੀਂ ਸੀ?
ਅਹ, ਬਾਈ ਪਹਿਲੀ ਗੱਲ ਇਹ ਆ ਵੀ ਸਟੱਡੀ ਅਸੀਂ ਅਹ, ਸਾਰੀ ਚੰਡੀਗੜ੍ਹ ਹੀ ਕਰੀ ਹੈ ਜੀ।
ਹੂੰ
ਇੱਥੇ ਸਟੱਡੀ ਨਹੀਂ ਕਰੀ। ਉੱਦਾਂ ਵੀ ਸਾਡਾ ਆਉਣ ਜਾਣ ਇੱਥੇ ਹੈ ਨਹੀਂ ਸੀ ਬਾਹਲਾ।
ਠੀਕ ਹੈ।
ਔਰ ਇਹ ਛੋਟੇ ਨੇ ਵੀ ਐਂ ਕਰਿਆ ਹੋਇਆ ਸੀ, ਅਹ, ਅਹ, ਕੀ ਕਹਿੰਦਾ, ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ ਚ ਪੜ੍ਹਿਆ ਬਾਈ।
ਠੀਕ ਹੈ, ਬਾਹਰ ਹੀ ਪੜ੍ਹੇ ਇੱਥੇ ਤਾਂ ਕੋਈ ਸਕੂਲ ਕਾਲਜ ਵਾਲਾ ਵੀ ਨਹੀਂ ਮਸਲਾ ਕੋਈ।
ਬਾਹਰ ਹੀ ਪੜ੍ਹਿਆ। ਹਾਂ। ਹਾਂਜੀ ਹਾਂਜੀ ਬਿਲਕੁਲ। ਅਸੀਂ ਤਾਂ ਇਹ ਬਈ ਐਦਾਂ ਸੀ, ਗਰਾਊਂਡ ਗਰਾਊਂਡ ਤੋਂ ਘਰ ਬਸ।
ਠੀਕ ਹੈ।
ਘਰ ਤੋਂ ਬਾਹਰ ਵੀ ਨਹੀਂ ਨਿਕਲਦੇ ਸੀ ਸਾਰਾ ਸਾਰਾ ਦਿਨ।
ਹੁਣ ਵੀ ਸਟੱਡੀ ਚੱਲ ਰਹੀ ਹੈ?
ਹਾਂਜੀ ਭਾਈ, ਸਟੱਡੀ ਚੱਲ ਰਹੀ, ਬੀ ਐਲ ਐਲ ਬੀ ਕਰ ਰਹੇ ਜੀ।
ਕੀ ਕਰ ਰਹੇ ਹੋ? ਠੀਕ ਹੈ, ਤੇ ਬਾਈ ਛੋਟਾ ਹੀ ਕਰ ਰਿਹਾ ਇਹ?
ਹਾਂਜੀ। ਇਹ B S C agriculture.
BSc agriculture ਦੀ ਕਰ ਰਹੇ ਆ, ਠੀਕ।
ਹਾਂਜੀ। ਅ, ਉਹ- ਉਹਦੀ ਸਟੱਡੀ ਕੰਪਲੀਟ ਆ, ਤਾਂ ਹੀ ਉਹ ਘਰ ਆ ਗਿਆ। ਔਰ ਅ, ਪੰਜਾਬ ਪੁਲਿਸ ਦਾ ਅ, ਮਤਲਬ ਅ, ਉਹ ਕੀ ਕਹਿੰਦੇ ਅ, ਨਹੀਂ ਨਹੀਂ, ਪੰਜਾਬ ਪੁਲਿਸ ਦਾ ਉਹ- ਹਾਂਜੀ।
ਯੂਪੀਐਸਸੀ? ਪੰਜਾਬ ਪੁਲਿਸ ਦੀ ਤਿਆਰੀ ਕਰ ਰਿਹਾ।
ਹਾਂਜੀ।
ਠੀਕ ਹੈ, ਮਤਲਬ ਦੋਵੇਂ ਨੌਜਵਾਨ ਪੜ੍ਹਨ ਲਿਖਣ ਵਾਲੇ ਆ, ਅੱਗੇ ਆਪਦਾ ਫਿਊਚਰ ਬਣਾਉਣ ਦੀ ਤਿਆਰੀ 'ਚ ਆ।